ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਜਿਹੇ ਨਹੰਗ ਬਾਣੇ ਵਿੱਚ ਕੁਝ ਮੈਨੂੰ ਗਾਲਾਂ ਗੋਲਾਂ ਕੱਢਦੇ ਹੁੰਦੇ ਨੇ ਫਰ ਮੈਂ ਤਾਂ ਪ੍ਰਵਾਹ ਨਹੀਂ ਕਰਦਾ ਹੁੰਦਾ ਜਿਨੇ ਮਰਜੀ ਭੌਂਕਣਾ ਹੁੰਦਾ ਭੌਂਕੇ ਕਰੋ ਤੇ ਅਸੀਂ ਤਾਂ ਬਾਬੇ ਨਾਨਕ ਦੇ ਸੰਤਾਨ ਦੀ ਗੱਲ ਕਰਨੀ ਹੈ ਜਾਂ ਕੌਮ ਦੀ ਗੱਲ ਕਰਨੀ ਹੈ ਔਰ ਅਸੀਂ ਆਪਦੀ ਸ਼ਬਦਾਵਲੀ ਹੈ 19 ਸ਼ਿਮ ਦਾਇਰੇ ਵਿੱਚ ਮਰਦਿਆਂ ਵੀ ਜਿਹੜਾ ਬੰਦਾ ਕਦੀੜਾ ਮਤਲਬ ਅਸੀਂ ਉਸੇ ਨੂੰ ਕਦੀੜ ਕਹਿੰਦੇ ਆ ਜਿਹੜਾ ਖਾਚ ਭੇੜ ਹਰਾਮਖੋਰ ਕਢਮ ਚੌਧਰੀਆ ਅਸੀਂ ਉਹਨਾਂ ਨੂੰ ਕਹਿੰਦੇ ਜਿਹੜੇ ਹੈਗੇ ਆ ਪਰ ਜਿਹੜੀ ਮੈਂ ਅੱਜ ਗੱਲ ਕਰਨੀ ਆ ਜਿਹੜੇ ਨੀਲੇ ਬਾਣੇ ਵਿੱਚ ਨਿਹੰਗ ਸਿੰਘ ਨੇ ਇਹਨਾਂ ਦੀਆਂ ਕਰਤੂਤਾਂ ਚਾਰ ਪੰਜ ਇੱਕ ਸਾਹਮਣੇ ਆਈਆਂ ਨੇ ਇੱਕ ਤਾਂ ਜਿਹੜੀ ਬਠਿੰਡੇ ਦੀ ਘਟਨਾ ਹੈਗੀ ਆ ਜਿਹੜਾ 20 ਲੱਖ ਰੁਪਇਆ ਲੁੱਟ ਕੇ ਲੈ ਕੇ ਗਏ ਨੇ ਉਹਨੇ ਹਗਬਾਣੇ ਵਿੱਚ ਸੀਗੇ ਸਕੂਟਰੀ ਵਿਚ ਮਾਰੀ ਗੱਡੀ ਵਿਚ ਮਾਰੀ ਸਕੂਟਰੀ ਤੇ ਕੋਲੇ ਕਹਿੰਦੇ ਕੋਈ ਪਿਸਤਲ ਸੀ ਛੋਟਾ ਜਿਹਾ ਉਹਦੇ ਨਾਲ ਯਾਨਕ ਗੁੰਡਾਗਰਦੀ ਕਰਕੇ 20 ਲੱਖ ਰੁਪਇਆ ਲੁੱਟ ਕੇ ਲੈ ਗਏ ਇਹ ਨੀਲੇ ਬਾਣੇ ਵਿੱਚ ਨਹੰਗ ਸਿੰਘ ਨੇ ਜੀ ਮੈਂ ਬਹੁਤ ਵਾਰੀ ਕਹਿ ਬੀ ਇਹ ਗੁੰਡੇ ਨੇ ਬਾਣੇ ਵਿੱਚ ਇਹ ਬਾਣਾ ਪਾ ਕੇ ਗੁੰਡਾਗਰਦੀ ਕਰਦੇ ਨੇ ਉਹ ਜਿਹੜੀਆਂ ਨਹੰਗ ਜੱਥੇ ਬੰਦਗੀਆਂ ਨੇ ਜ਼ਿੰਮੇਵਾਰੀ ਲੈਣਗੀਆਂ ਵੀ ਇਹ ਸਾਡੀ ਕਦੀੜਾ ਰਾਜ ਸਿੰਘ ਖਾਲਸੇ ਵਰਗੇ ਰਾਜਾ ਰਾਜ ਸਿੰਘ ਵਰਗੇ ਨੇ ਮੈਨੂੰ ਕਹਿੰਦੇ ਸੀ ਅਸੀਂ ਐਂ ਕਰਾਂਗੇ ਬਾਹਰ ਕਰਾਂਗੇ ਦੋ ਦਿਨ ਹੋਰ ਸੀ ਲਗਾਉਣਾ ਜਿਹੜੀਆਂ ਭੌਂਕਦੀਆਂ ਸੀ ਹੁਣ ਦਿਓ ਜਵਾਬ ਆ ਤੁਹਾਡੇ ਨਿਆਂਗਨ ਨੇ ਨੀਲੇ ਬਾਣੇ ਵਿੱਚ ਤੇ ਇੱਕ ਨੇ ਤਲਵੰਡੀ ਹਸਪੀਟਲ ਦੇ ਵਿੱਚ ਡਾਕਟਰ ਦਾ ਹੱਥ ਵੜ ਦਿੱਤਾ ਇੱਕ ਛੋਟੀ ਜੀ ਪਰਚੀ ਵਾਸਤੇ ਉਹਨੇ ਪਰਚੀ ਮੰਗੀ ਹੋਣੀ ਤੇ ਇਹਨੇ ਹੱਥ ਵੜ ਦਿੱਤਾ ਇਹ ਵੀ 4-5 ਦਿਨਾਂ ਦੀ ਘਟਨਾ ਹੈਗੀ ਆ ਤੇ ਦੋ ਦਿਨ ਪਹਿਲਾਂ ਘਟਨਾ ਵਾਪਰੀਆਂ ਨੇ ਜੇ ਕਿਹਦਾ ਗਿੱਟਾ ਵੱਡ ਤਾਂ ਕਹੇ ਲੱਤ ਵੱਢਦੀ ਤੇ ਰੈਸਟੋਰੈਂਟ ਵਿੱਚ ਜਾ ਕੇ ਪੈਸੇ ਨਹੀਂ ਦੇਣੇ ਕਹਿੰਦੇ ਅਸੀਂ ਸਾਨੂੰ ਲੰਗਰ ਸਕਾਓ ਉੱਥੇ ਉਹ ਵੀ ਨੀਲੇ ਬਾਣੇ ਵਿੱਚ ਨੇ ਗੋਲ ਪੱਕਾਂ ਵਾਲੇ ਤੇ ਹੁਣ ਇਹਨਾਂ ਬਾਰੇ ਸਿੱਖ ਜਥੇਬੰਦੀਆਂ ਜਿਵੇਂ ਨਿਹੰਗ ਸਿੰਘ ਕਹਿੰਦੇ ਅਸੀਂ ਗੁਰੂ ਦੀਆਂ ਲਾੜੜੀਆਂ ਫੌਜਾਂ ਤੇ ਗੁਰੂ ਸਾਹਿਬ ਨੇ ਇਹ ਸਿਖਾਇਆ ਮਿਲੋਟਾ ਖਾਣਾ ਕਰੋ ਕਹੇ ਦੇ ਫੈਰ ਮਾਰ ਦਿਓ ਕਹੇ ਦੀ ਲੱਤ ਪੜਦਿਓ ਕਹੇ ਦੀ ਬਾਹ ਮੜਦਿਓ ਹੁਣ ਦਿਓ ਜਵਾਬ ਮਤਲਬ ਇਹਨਾਂ ਲੋਕਾਂ ਨੇ ਨਾ ਬਾਣਾ ਪਾ ਕੇ ਇਹ ਸਮਝ ਲਿਆ ਵੀ ਸਾਡੇ ਕੋਲੇ ਲਾਇਸੈਂਸ ਹੈ ਤੇ ਆਮ ਲੋਕ ਡਰਦੇ ਨੇ ਨਾ ਤੋਂ ਬੁੱਲਦੇ ਨਹੀਂ ਪਰ ਜਿਹੜੇ ਪੰਜਾਬ ਦੇ ਵਾਸੀ ਨੇ ਉਹਨਾਂ ਨੂੰ ਬੇਨਤੀ ਹੈ ਵੀ ਜੇ ਦੋ ਜਣੇ ਆਉਂਦੇ ਨੇ ਤੁਸੀਂ 15 ਵੀ ਇਕੱਠੇ ਹੋ ਕੇ ਨਾ ਸ਼ਿਤਰਪਲੇਟ ਕਰਿਆ ਕਰੋ ਇੱਕ ਦੂਜੇ ਦੀ ਜਦੋਂ ਇਹ ਘਟਨਾ ਵਾਪਰਦੀ ਹੈ ਹੈਲਪ ਕਰਿਆ ਕਰੋ ਤੁਸੀਂ ਤਮਾਸ਼ਾ ਦੇਖ ਲਿਓ ਕੋਈ ਵੀਡੀਓ ਬਣਾਉਣ ਲੱਗ ਜਾਂਦਾ ਜਰ ਮਾੜਾ ਮੋਟਾ ਸੋਚ ਲਓ ਵੇ ਕੌਣ ਨੇ ਇਹਨਾਂ ਦਾ ਗੁਰੂ ਸਾਹਿਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਇਹ ਬੇਲੜ ਨੇ ਸੁੱਖਾ ਰਗੜ ਰਗ ਕੇ ਪੀਂਦੇ ਰਹਿੰਦੇ ਨੇ ਘੋੜੇ ਰੱਖੇ ਨੇ ਜਿੱਦਾਂ ਘੋੜਿਆਂ 'ਚ ਮੁਸ਼ਕ ਮਾਰਦਾ ਉਦਾਂ ਇਹਨਾਂ 'ਚ ਮੁਸ਼ਕ ਮਾਰਦਾ ਨਾਉਣਾ ਨਹੀਂ ਸਿੱਧੇ ਕਿਤੇ ਪਰ ਰਾਜਾ ਰਾਜ ਸਿੰਘ ਵਰਗੇ ਇਹਨਾਂ ਦੀਆਂ ਜੇ ਕਰਤੂਤਾਂ ਦੇਖੋਗੇ ਨਾ ਇੱਕ ਮੈਨੂੰ ਡੀਐਸਪੀ ਸਾਹਿਬ ਨੇ ਫੋਨ ਕੀਤਾ ਸੀ ਕਹਿੰਦਾ ਜੀ ਇਹ ਪਹਿਲਾਂ ਪਹਿਲਾਂ ਕਹਿੰਦੇ ਸੜਕਾਂ ਤੋਂ ਦਰਖਤ ਬੜਬੜ ਕੇ ਵੇਚਦਾ ਰਿਹਾ ਇਹ ਇਹਦੇ ਘਰ ਵਾਲੇ ਕਹਿੰਦੇ ਪਾਗਲ ਹੋ ਗਈ ਸੀ ਦਵਾਈਆਂ ਲੈ ਲੈ ਕੇ ਉਹਨੂੰ ਛੱਡ ਕੇ ਪਤਾ ਨਹੀਂ ਕਿੱਧਰ ਚਲਾ ਗਿਆ ਇਹਦੇ ਪਰਚਾ ਹੋਇਆ ਹੋਇਆ ਸੀ ਜਾਨੀ ਕਿ ਇਹ ਬੇਲੜ ਨੇ ਸਭ ਤੋਂ ਵੱਧ ਨਸ਼ੇੜੀ ਨੇ ਕਮਚੋਰ ਨੇ ਔਰ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਹੈ ਉਹ ਕ੍ਰਿਮੀਨਲ ਹੈ ਮਾਰ ਧਾੜ ਕਰਨ ਵਾਲੇ ਹੁਣ ਵੀ ਇਹਨਾਂ ਦਾ ਉਹੀ ਕੀਤਾ ਹੈ ਜਾਨੀ ਕਿ ਗੈਂਗਸਟਰਵਾਦ ਦੇ ਨਾਲ ਜੁੜੇ ਹੋਏ ਨੇ ਬੰਦੇ ਹੁਣ ਜਿਹੜੀਆਂ ਅਸਲੀ ਜੱਥੇਬੰਦੀਆਂ ਨੇ ਨੰਗ ਨੰਗ ਸਿੰਘਾਂ ਨੇ ਉਹਨਾਂ ਨੂੰ ਬੇਨਤੀ ਹੈ ਜੀ ਜਾਂ ਤਾਂ ਇਹਨਾਂ ਨੂੰ ਕੰਟਰੋਲ ਕਰੋ ਤੇ ਜੇ ਤੁਸੀਂ ਬੋਲਦੇ ਨਹੀਂ ਫਿਰ ਕਿਤੇ ਨਾ ਕਿਤੇ ਦਾਲ ਵਿੱਚ ਕਾਲਾ ਹੈਗਾ ਤੁਸੀਂ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੋ ਤੇ ਜਦੋਂ ਕਿਤੇ ਇਹੋ ਜੀ ਵਿਗੜੀ ਹੋਈ ਕਤਿਹੜ ਨੂੰ ਕਿਤੇ ਪੁਲਿਸ ਫੈਰ ਕਰਦੀ ਆ ਕਿਤੇ ਗੋਲੀ ਬਾਜ ਜਾਂਦੀ ਆ ਫਿਰ ਕਹਿਣਗੇ ਜੀ ਗੈਂਗਸਟਰ ਕਹਿ ਕੇ ਚੋਰ ਕਹਿ ਕੇ ਸਾਨੂੰ ਮਾਰਿਆ ਜਾ ਰਿਹਾ ਹੁਣ ਪੁਲਿਸ ਕੀ ਕਰੂ ਪੁਲਿਸ ਨੇ ਹਾਰ ਤਾਂ ਪਾਉਣੀ ਨਹੀਂ ਤੇ ਮੈਂ ਬੇਨਤੀ ਇਹ ਪ੍ਰਸ਼ਾਸਨ ਨੂੰ ਵੀ ਕਰਨੀ ਹੈ ਬੇ ਜਿੱਥੇ ਜਿਹੜੀ ਕਤੀੜ ਮਿਲਦੀ ਐ ਇਹਨੂੰ ਗ੍ਰਿਫਤਾਰ ਕਰਨ ਦੇ ਮੌੜ ਨਹੀਂ ਫੜ ਕੇ ਗੋਲੀ ਮਾਰੋ ਕੰਮ ਕਰੋ ਪਾਰ ਤੇ ਮੁਕੰਮ ਨੇ ਬੜੇ ਨਾ ਦਾ ਇਹਦਾ ਕੰਮ ਹੀ ਕੋਈ ਨਹੀਂ ਧੰਦਾ ਹੀ ਕੋਈ ਨਹੀਂ ਬੇਲੜ ਸਿਰੇ ਦੇ ਆ ਬਥੇਰੇ ਨੇ ਮੈਨੂੰ ਫੋਨ ਫਾਨ ਕੀਤੇ ਤੁਸੀਂ ਸਾਡੇ ਖਿਲਾਫ ਬੋਲਦੇ ਹੋ ਤੁਹਾਡੀਆਂ ਕਰਤੂਤਾਂ ਕਰਕੇ ਬੋਲਦੇ ਆਂ ਨਹੀਂ ਅਸੀਂ ਕਿਰਤ ਕਰੋ ਆਪਣੀ ਗੁਰੂ ਪਾਸ਼ਾ ਨੂੰ ਡਾਕੇ ਮਾਰਨ ਵਾਤੇ ਨਹੀਂ ਪੈਦਾ ਕੀਤਾ ਜਿਹੜੇ ਗੁਰੂ ਸਾਹਿਬ ਦੇ ਨਾਲ ਉਸ ਵਕਤ ਫੌਜਾਂ ਸੀ ਨਾ ਉਹ ਬਹੁਤ ਉੱਚੇ ਸੁੱਚੇ ਕਿਰਦਾਰ ਵਾਲੀਆਂ ਸੀ ਆਪਾ ਬਾਰਨ ਵਾਲੀਆਂ ਸੀ ਉਹ ਤੁਹਾਡੇ ਵਰਗੀਆਂ ਲਗਾਉਣਾ ਨਹੀਂ ਸੀ ਵੀ ਕਿਹਦਾ ਹੱਥ ਵੜਦਾ ਕਿਹਦਾ ਗਿੱਟਾ ਵੜਦਾ ਕਿਤੇ ਪੈਸੇ ਖੋਲੇ ਤੁਹਾਡੇ ਵਰਗੇ ਨਹੀਂ ਸੀ ਉਹ ਤੇ ਇਹ ਜਿੰਨੇ ਵੀ ਹੈਗੇ ਨੇ ਬਹੁਤੇ ਲੋਕ ਇਹਨਾਂ ਚੋਂ ਬੇਲੜ ਨੇ ਨਸ਼ੇੜੀ ਨੇ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਹੈ ਕ੍ਰਿਮੀਨਲ ਹੈ ਹੁਣ ਤਲਵੰਡੀ ਹਸਪੀਟਲ ਦੇ ਵਿੱਚ ਜਿਹੜਾ ਹੱਥ ਵੜਿਆ ਉਹ ਕੀ ਕਸੂਰ ਸੀ ਉੱਥੇ ਦੀ ਡਾਕਟਰ ਦਾ ਡਾਕਟਰ ਨੇ ਕਹਿਣਾ ਵੀ ਪਰਜੀ ਘਟਾਓ ਤੇ ਮਾੜੀ ਮੋਟੀ ਗੱਲ ਪਿੱਛੇ ਤੁਸੀਂ ਹੱਥ ਵੜ ਦਿੰਦਾ ਤੇ ਫਿਰ ਕਹਣਗੇ ਅਸੀਂ ਬਾਣੀ ਪੜਦੇ ਆ ਕਿੱਥੇ ਸ਼ਰਮ ਸੀ ਤੁਹਾਡੀ ਸਹਿਜ ਕਿੱਥੇ ਜਿਹੜਾ ਲੋਕਾਂ ਨੂੰ ਮੂਰਖ ਬਣਾਉਂਦੇ ਹੋ ਅੱਡੇ ਬਠਿੰਡੇ ਘਟਣਾ ਹੋਇਆ 20 ਲੱਖ ਰੁਪਈਆ ਖੋ ਕੇ ਭੱਜੇ ਨੇ ਔਰ ਪਹਿਲਾਂ ਸਕੂਟਰੀ ਦੇ ਵਿੱਚ ਗੱਡੀ ਮਾਰੀ ਐ ਜਦੋਂ ਮੁੰਡੇ ਡਿੱਗ ਪਏ ਤਾਂ ਬੈਗ ਹੱਥ ਵਿੱਚੋਂ ਖੋਹ ਲਿਆ ਪਿਸਟਲ ਲਖਾ ਕੇ ਜਿੰਨੀਆਂ ਵੀ ਨਿਹੰਗ ਜੱਥੇਬੰਦੀਆਂ ਹਨ ਸਾਰਿਆਂ ਨੂੰ ਬੇਨਤੀ ਹੈ ਵੀ ਗਾਲਾਂ ਗੂਲਾਂ ਦੇ ਕੇ ਨਹੀਂ ਕੰਮ ਚੱਲਣਾ ਪਹਿਲਾਂ ਸਿੱਧੇ ਤੌਰ ਤੇ ਸਾਹਮਣੇ ਆ ਕੇ ਇਹਨਾਂ ਦੀ ਇਨਵੈਸਟੀਗੇਸ਼ਨ ਤੁਸੀਂ ਆਪ ਕਰੋ ਵੀ ਤੁਹਾਡੇ ਭੈਗੇ ਨੇ ਜਾਂ ਤੁਹਾਨੂੰ ਬਦਨਾਮ ਕਰਦੇ ਆ ਜੇ ਹੈਗੇ ਨੇ ਤਾਂ ਨੱਸ ਪਾਓ ਇਹਨਾਂ ਨੂੰ ਜੇ ਨਹੀਂ ਹੈਗੇ ਤਾਂ ਫਿਰ ਇਹਨਾਂ ਦੇ ਖਿਲਾਫ ਖੜੋ ਦੱਸੋ ਲੋਕਾਂ ਨੂੰ ਵੀ ਸਾਡੇ ਬੰਦੇ ਨਹੀਂ ਵੈਸੇ ਸ਼ੱਕ ਕਰਨ ਦੀ ਲੋੜ ਹੀ ਨਹੀਂ ਇਹ ਬੰਦੇ ਨੇ ਨਿਰਦਲ ਸੇ ਬੰਦਿਆਂ ਦੇ ਵਿੱਚੋਂ ਹੀ ਆ ਜੀ ਘਰੋਂ ਕੱਢੇ ਵੱਢੇ ਜਿਹੜਾ ਘਰੇ ਮਾਪਿਆਂ ਨੂੰ ਗਾਲਾਂ ਦਿੰਦਾ ਸੀ ਚਾਰ ਪੈਸੇ ਨਹੀਂ ਕਮਾਉਂਦਾ ਸੀ ਘਰੋਂ ਨਿਕਲ ਗਿਆ ਪਹਿਲਾਂ ਅਮਰਤਪਾਲ ਮੇਰੋਂ ਵੀ ਇਦਾਂ ਹੀ ਸੀ ਉਹਦੇ ਪਿਓ ਨੇ ਸ਼ਰਮ ਕਹਿਤਾ ਇਹਨੇ ਘਰ ਦਾ ਕੰਮ ਕਰਦਾ ਨਹੀਂ ਸੀ ਅਸੀਂ ਬੇਦਖਲ ਕਰਤਾ ਫਿਰ ਨਿੰਗਾਂ ਵਾਲਾ ਬਾਣਾ ਪਾ ਲਿਆ ਫਿਰ ਕੀ ਕਰਤੂਤਾ ਕੀਤੀਆਂ ਇਹ ਸਾਰਾ ਕੁਝ ਸਾਹਮਣੇ ਆਈ ਗਿਆ ਇਹ ਬੇਨਤੀ ਹੱਥ ਜੋੜ ਕੇ ਔਰ ਖਾਸ ਕਰਕੇ ਜਦੋਂ ਕਿ ਇਹ ਜੀ ਘਟਨਾ ਵਾਪਰਦੀ ਹੈ ਕੋਲੇ ਤੁਸੀਂ ਖੜੇ ਤਮਾਸ਼ਾ ਦੇਖਦੇ ਹੋ ਵੀਡੀਓ ਬਣਾਉਣ ਲੱਗੇ ਨੂੰ ਫੜ ਕੇ ਟਾਂ ਲਿਆ ਕਰੋ ਯਾਰ ਦੋ ਬੰਦੇ ਕੋਈ ਬੱਬਰ ਸ਼ੇਰ ਹੁੰਦੇ ਆ ਤੁਸੀਂ ਦੋ ਬੰਦੇ ਨੂੰ ਨੱਥ ਨਹੀਂ ਪਾ ਸਕਦੇ ਕੇਵਲ ਵੀਡੀਓ ਬਣਾਉਣ ਜੋਗੇ ਔਰ ਖਾਸ ਕਰਕੇ ਜਦੋਂ ਕੋਈ ਲੁੱਟਖੋ ਹੁੰਦੀ ਹੈ ਇਹ ਕੰਟਰੋਲ ਫੇਰ ਹੋਣਾ ਹੈ ਜੇ ਤੁਸੀਂ ਮੌਕੇ ਤੇ ਮੁਸਤੈਦ ਹੋਵੋਗੇ ਕਿੰਨੇ ਵਹੀਕਲ ਹੁੰਦੇ ਆ ਗੱਡੀ ਭੱਜ ਕਿੱਦਾਂ ਗਈ ਇਹ ਹੋਣਾ ਨਹੀਂ ਚਾਹੀਦਾ ਥੋੜਾ ਬਹੁਤਾ ਆਪਣੇ ਆਪ ਨੂੰ ਸਟਰੋਂਗ ਕਰੋ ਜੇ ਤੁਸੀਂ ਇਹ ਗੰਦਗੀ ਸਾਫ਼ ਕਰਨੀ ਹੈ ਨਹੀਂ ਕੱਲ ਨੂੰ 20 ਲੱਖ ਕਿਸੇ ਦਾ ਖੋਇਆ ਤੇ ਕੱਲ ਨੂੰ ਤੁਹਾਡੀ ਵਾਰੀ ਆ ਜੂਗੀ ਇਹ ਦਿਨ ਨੇੜੇ ਆ ਦੂਰ ਨਹੀਂ ਹੈਗੇ ਜੇ ਤੁਸੀਂ ਇਹ ਜਿਹੜਾ ਨੂੰ ਨਾਥ ਨਹੀਂ ਪਾਉਂਗੇ ਪਰ ਜਿਹੜੇ ਆ ਗਾਲੀ ਗਲੋਚ ਕਰਦੇ ਮੈਨੂੰ ਗਾਲਾਂ ਕੱਢਦੇ ਉਹਨਾਂ ਨੂੰ ਬੇਨਤੀ ਹੈ ਭਵੇਂ ਰਾਜਾ ਰਾਸੀਬ ਕੋਈ ਜਾ ਕੇ ਹੋਵੇ ਮੈਂ ਦੱਸੋ ਹੁਣਾ ਤੁਹਾਡੇ ਨਿੰਗ ਸੀ ਨਿੰਗਾ ਦੇ ਬਾਣੇ ਵਿੱਚ ਜਿਨ੍ਹਾਂ ਨੇ 20 ਲੱਖ ਰੁਪਏ ਖੋ ਕੇ ਭਜੇ ਨੇ ਤਲਵੰਡੀ ਹਸਪੀਟਲ ਦੇ ਵਿੱਚ ਹੱਥ ਵੜ ਦਿੱਤਾ ਦੱਸੋ ਕੌਣ ਨੇ ਇਹ ਆਓ ਸਾਹਮਣੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਇਹਨਾਂ ਨੂੰ ਗਰਾਈਆਂ ਗੁਰਗੀਆਂ ਦੇਣੀਆਂ ਬੰਦ ਕਰੋ ਜਿੱਥੇ ਮਿਲਦੇ ਨੇ ਛਿੱਤਰ ਫੇਰੋ ਫੜ ਕੇ ਪਿੰਡਾਂ ਵਿੱਚ ਵੜਨਾ ਦਿਓ ਤੇ ਨਹੀਂ ਇਹ ਪਤਾ ਨਹੀਂ ਇੱਕ ਕੱਡੇ ਵੱਡੇ ਨੇ ਗੇਮ ਦੇ ਪਿੱਛੇ ਨਹੀਂ ਇਹ ਬੰਦਾ ਮਾਰਨ ਲੱਗੇ ਮਿੰਟ ਲਾਉਂਦੇ ਆ ਨਸ਼ੇੜੀ ਨੇ ਭੰਗ ਦੀ ਲੋਰ ਵਿੱਚ ਪਤਾ ਨਹੀਂ ਲੱਗਦਾ ਸੁਰਤ ਟਿਕਾਣੇ ਨਹੀਂ ਹੁੰਦੀ ਇਹਨਾਂ ਦਾ ਬਾਣੀ ਨਾਲ ਕੌਮ ਨਾਲ ਬਾਣੇ ਨਾਲ ਕੋਈ ਸਬੰਧ ਨਹੀਂ ਇਹ ਬਾਣੇ ਦੇ ਵਿੱਚ ਭੇੜੀਏ ਨੇ ਜੀ ਭੇੜੀਏ ਬਾਣੇ ਵਿੱਚ ਛੁਪੇ ਹੋਏ ਗੁੰਡੇ ਨੇ ਗੁੰਡੇ ਹੀ ਤੇ ਇਹਨਾਂ ਤੋਂ ਸचेत ਰਹੋ ਐਵੇਂ ਨਾ ਗੁਰੂ ਦੀ ਲਾਲੜੀ ਵੋਜ ਕਹੀ ਜਾਓ ਜਿਹੜੇ ਹੈਗੇ ਨੇ ਉਹ ਹੈਗੇ ਆ ਇਹਨਾਂ ਵਿੱਚੋਂ 30 40% ਉਹ ਲੋਕ ਨੇ ਜਿਹੜੇ ਕ੍ਰਿਮਨਲ ਨੇ ਜਿਹੜੇ ਗੁੰਡੇ ਆ ਸਿਰੇ ਤੇ ਮੈਂ ਸਾਰਿਆਂ ਨੂੰ ਕਹਿ ਰਿਹਾ ਮਾਫ਼ ਕਰਨਾ ਬਹੁਤੇ ਲੋਕ ਫਿਰ ਤਲਖੀ ਵਿੱਚ ਆਉਣਗੇ ਬਹੁਤੇ ਸੱਜਣ ਨੇ ਜਿਹੜੇ ਅਮਰੀਕਾ ਵਿੱਚ ਬੈਠੇ ਆ ਇੱਥੇ ਬੈਠੇ ਮੈਨੂੰ ਫੋਨ ਵੀ ਕਰਦੇ ਆ ਜਿੰਨਾਂ ਕੋਲੇ ਸੁਣਨਾ ਹਾਂ ਤਾਂ ਹੈਗਾ ਜਿੰਨਾਂ ਕੋਲੇ ਕਹਿ ਲਈ ਬਾਣੀ ਦੀ ਕਦਰ ਕਰਦੇ ਆ ਜਿਹੜੇ ਬਾਣੀ ਨਾਲ ਜੁੜੇ ਨੇ ਉਹ ਬਹੁਤ ਲੋਕ ਨੇ ਪਰ 30 40% ਇਹਨਾਂ ਵਿੱਚ ਗੁੰਡੇ ਲੋਕ ਨੇ ਬਾਣੇ ਪਾ ਕੇ ਗੁਰੂ ਸਾਹਿਬ ਦੇ ਬਾਣੇ ਨੂੰ ਬਦਨਾਮ ਕਰਦੇ ਆ ਔਰ ਲਾਲ ਰੀ ਫੌਜ ਕਹੇ ਕਿ ਜੋ ਮਰਜੀ ਮਾਰ ਤਾੜ ਕਰੀ ਚੱਲਣ ਇਹਨਾਂ ਨੂੰ ਖੁੱਲ ਮਿਲੀ ਹੋਈ ਹੈ ਇਹ ਨੱਥ ਕਿਨੇ ਪੌਣੀਆਂ ਇਕੱਲਾ ਪ੍ਰਸ਼ਾਸਨ ਨਹੀਂ ਅਸੀਂ ਲੋਕਾਂ ਨੇ ਵੀ ਨੱਥ ਪੌਣੀਆਂ ਜਿੱਥੇ ਕੋਈ ਇਹ ਜੀ ਘਟਨਾ ਵਾਪਰਦੀ ਹੈ ਸੰਜੇਤ ਰਿਆ ਕਰੋ ਫੜ ਕੇ ਛੇਤਰਫੇਰੇ ਕਰੋ ਇਹਨਾਂ ਦੇ ਔਰ ਜਦੋਂ ਕੋਈ ਜਿਆਦਾ ਤਿੰਨ ਪੰਜ ਕਰੇ ਤਾਂ ਮੈਨੂੰ ਦੱਸਦਿਆ ਕਰੋ ਆਡੀਓ ਵੀਡੀਓ ਭੇਜਦਿਆ ਕਰੋ ਮੈਂ ਕੱਢੂੰ ਜਲੂਸ ਇਹਨਾਂ ਦਾ ਚੰਗੀ ਤਰ੍ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ